ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਹੀ ਜਾਣਦੇ ਹੋ ਕਿ ਤੇਈ ਤਰੀਕ ਤੋਂ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੇ ਹੜ੍ਹ ਆ ਗਏ ਆ ਔਰ ਪਾਣੀ ਦੇ ਕਰਕੇ ਲੋਕਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਲੋਕਾਂ ਦੇ ਮਾਲ ਡੰਗਰ ਰੁੜ ਕੇ ਪਾਕਿਸਤਾਨ ਚਲੇ ਗਏ, ਕਈਆਂ ਦੇ ਮਕਾਨ ਢੱਠ ਗਏ। ਔਰ ਇਹਦੇ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਲੋਕਾਂ ਦੀ ਸਾਰ ਲਈ ਔਰ ਇਸ ਔਖੇ ਸਮੇਂ ਦੇ ਵਿੱਚ ਪੰਜਾਬ ਦੇ ਨਾਲ ਖੜੇ, ਪੰਜਾਬ ਦੀ ਜਨਤਾ ਦੇ ਨਾਲ ਖੜੇ ਔਰ ਅੱਧੀ ਅੱਧੀ ਰਾਤ ਬਾਰਡਰਾਂ ਤੇ ਜਾ ਕੇ ਵੀ ਕਿਸਾਨਾਂ ਦੀ, ਮਜ਼ਦੂਰਾਂ ਦੀ ਹਰ ਤਰ੍ਹਾਂ ਦੀ ਉਹਨਾਂ ਨੇ ਮਦਦ ਕੀਤੀ, ਚਾਹੇ ਉਹ ਅ, ਰਾਸ਼ਨ ਦੇ ਤੌਰ ਤੇ, ਬੇੜੀ ਦੇ ਰੂਪ ਦੇ ਵਿੱਚ, ਦਵਾਈਆਂ ਦੇ ਰੂਪ ਦੇ ਵਿੱਚ, ਚਾਰੇ ਦੇ ਰੂਪ ਦੇ ਵਿੱਚ, ਹਰ ਤਰ੍ਹਾਂ ਦੀ ਜਿਹੜੀ ਅ, ਪ੍ਰਧਾਨ ਸਾਹਿਬ ਨੇ ਮਦਦ ਕੀਤੀ ਪਬਲਿਕ ਦੀ। ਇਸ ਕਰਕੇ ਅੱਜ ਪੰਜਾਬ ਦੀ ਹਰ ਇੱਕ ਜ਼ਬਾਨ ਤੇ, ਬੱਚੇ ਤੋਂ ਲੈ ਕੇ ਸਿਆਣੇ ਤੇ ਜ਼ਬਾਨ ਤੇ ਤੇ ਇੱਕੋ ਹੀ ਨਾਮ ਆ, ਸਰਦਾਰ ਸੁਖਬੀਰ ਸਿੰਘ ਬਾਦਲ। ਔਰ ਇਸ ਸਮੇਂ ਦੇ ਵਿੱਚ ਸਰਕਾਰ ਨੇ ਵੀ ਕੋਈ ਏਡੀ ਕੋਈ ਖਾਸ ਲੋਕਾਂ ਦੀ ਮਦਦ ਕੀਤੀ ਨਹੀਂ, ਪਹੁੰਚੇ ਹੀ ਨਹੀਂ। ਔਰ ਮੈਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸਮਾਜ ਸੇਵੀ ਸੰਸਥਾ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਬਾਦਲ ਸਾਹਿਬ ਨੇ ਬਹੁਤ ਹੀ ਜਿਹੜੀ ਅ, ਲੋਕਾਂ ਦੀ ਜਿਹੜੀ ਮਦਦ ਕੀਤੀ ਹੈ, ਇਹਦੀ ਅਸੀਂ ਸ਼ਲਾਘਾ ਕਰਦੇ ਹਾਂ ਔਰ ਬਹੁਤ ਵਧੀਆ ਕੰਮ ਕੀਤਾ। ਲੋਕਾਂ ਨੂੰ ਵੀ ਡਟ ਕੇ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਆਪਣੀ ਮਾਂ ਬੋਲੀ ਪਾਰਟੀ ਹੈ ਔਰ ਪੰਜਾਬ ਦੀ ਹਿਤੈਸ਼ੀ ਹੈ ਔਰ ਆਪਣੇ ਹੀ ਔਖੇ ਵੇਲੇ ਕੰਮ ਆਉਂਦੇ ਆ। ਉਹ ਸਾਬਤ ਕਰ ਦਿੱਤਾ ਅ, ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਅਸੀਂ ਆਪਣੇ ਘਰਾਂ ਦੇ ਵਿੱਚ ਸੁੱਤੇ ਹੁੰਦੇ ਆ ਔਰ ਬਾਦਲ ਸਾਹਿਬ ਪਿੰਡ ਪਿੰਡ ਜਾ ਕੇ ਸਰਪੰਚਾਂ ਨੂੰ ਫੋਨ ਕਰ ਕਰਕੇ ਜਿੱਥੇ ਵੀ ਕੋਈ ਫਸਿਆ, ਜਿੱਥੇ ਵੀ ਕਿਸੇ ਨੂੰ ਕੋਈ ਮਦਦ ਦੀ ਲੋੜ ਪੈ- ਅ, ਹੁੰਦੀ ਆ, ਉੱਥੇ ਪਹੁੰਚਾਉਂਦੇ ਨੇ। ਮੈਂ ਸਮਾਜ ਸੇਵੀ ਸੰਸਥਾਵਾਂ ਨੂੰ ਔਰ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ, ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਤੇ ਪਾਣੀ ਦੇ ਵਿੱਚ ਫਸੇ ਨੇ, ਡੇਰਿਆਂ ਦੇ ਕਈਆਂ ਨੂੰ ਤਿੰਨ ਤਿੰਨ ਚਾਰ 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 ਦਿਨ ਹੋ ਗਏ ਆਪਣੇ ਕੋਠਿਆਂ ਦੇ ਛੱਤਾਂ ਦੇ ਉੱਤੇ ਬੈਠਿਆਂ ਨੂੰ, ਉਹ ਉਹਨਾਂ ਦੀ ਬਹੁਤ ਅ, ਜਿਹੜੀ ਮਦਦ ਬਹੁਤ ਵਧੀਆ ਤਰੀਕੇ ਨਾਲ ਪਾਰਟੀ ਨੇ ਵੀ ਕੀਤੀ, ਸੰਗਤਾਂ ਨੇ ਵੀ ਕੀਤੀ ਔਰ ਜਥੇਬੰਦੀਆਂ ਨੇ ਵੀ ਕੀਤੀ ਆ। ਨਾਲ ਮਾੜਾ ਜਿਹਾ ਇੱਧਰ ਵੀ ਧਿਆਨ ਦਿਓ ਕਿ ਜਿਹੜੇ ਗਰੀਬ ਤਬਕਾ ਪਿੰਡਾਂ 'ਚ ਹੀ ਰਹਿਣ ਡਏ ਆ, ਸ਼ਹਿਰਾਂ 'ਚ ਹੀ ਰਹਿਣ ਡਏ, ਕਸਬਿਆਂ ਦੇ ਵਿੱਚ ਰਹਿ ਰਹੇ ਆ, ਜਿੱਥੇ ਪਾਣੀ ਦੀ ਮਾਰ ਤੇ ਨਹੀਂ ਪਈ, ਪਰ ਮੀਂਹ ਕਰਕੇ ਲੋਕਾਂ ਦੇ ਮਕਾਨ ਢੱਠ ਗਏ ਨੇ ਕਈ ਥਾਵਾਂ ਦੇ ਵਿੱਚ, ਤੇ ਵਿਚਾਰਿਆਂ ਦੀ ਛੱਤਾਂ ਡਿੱਗਣ ਕਰਕੇ ਉਸ ਪਰਿਵਾਰ ਦੇ ਕਈ ਕਈ ਜੀ ਜਿਹੜੇ ਉਹ ਇਸ ਦੁਨੀਆ ਤੋਂ ਚਲੇ ਗਏ ਨੇ। ਉਹਨਾਂ ਦੇ ਘਰ ਦਾ ਵੀ ਜਿਹੜਾ ਗੁਜ਼ਰ ਗੁਜ਼ਾਰਾ ਹੋਣਾ ਜੋ ਉਹ ਬਿਲਕੁਲ ਮੁਸ਼ਕਲ ਹੋ ਗਿਆ। ਗਰੀਬ ਇਨਸਾਨ ਨੇ ਉਹ ਦਿਹਾੜੀ ਕਰਨੀ ਹੈ ਤੇ ਉਹ ਕਮਾਉਣੀ ਤੇ ਉਹ ਖਾਣੀ ਆ। ਔਰ ਤੁਸੀਂ ਇਹ ਜਾਣਦੇ ਹੋ ਕਿ ਕਾਫੀ ਸਮੇਂ ਤੋਂ, ਮੇਰੇ ਖਿਆਲ ਤੇਈ ਤਰੀਕ ਤੋਂ ਰੈਗੂਲਰ ਹੀ ਮੀਂਹ ਪੈਣ ਡਿਆ ਵਾ, ਅੱਗੇ ਪਤਾ ਨਹੀਂ ਕਿੰਨਾ ਚਿਰ ਪੈਣਾ। ਜਿੱਥੇ ਤੁਸੀਂ ਪਾਣੀ ਦੇ ਵਿੱਚ ਫਸੇ ਆ ਬੰਦਿਆਂ ਦੀ, ਪਰਿਵਾਰਾਂ ਦੀ, ਸਿੱਖਾਂ ਦੀ ਮਦਦ ਕਰ ਰਹੇ ਜੇ, ਉਥੇ ਜਿਨ੍ਹਾਂ ਗਰੀਬਾਂ ਪਰਿਵਾਰਾਂ ਦੇ ਮਕਾਨ ਢੱਠ ਗਏ, ਛੱਤਾਂ ਡਿੱਗ ਪਈਆਂ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ, ਉਹਨਾਂ ਦੀ ਵੀ ਜਿਹੜੀ ਮਦਦ ਕਰਿਓ, ਕਰਨ ਦੀ ਕਿਰਪਾਲਤਾ ਕਰਨੀ। ਮੈਂ ਤੇ ਇਹੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ। ਔਰ ਪੰਜਾਬ ਦੀ ਜਨਤਾ ਨੂੰ ਵੀ ਇੱਕ ਬੇਨਤੀ ਹੋਰ ਹੱਥ ਜੋੜ ਕੇ ਕਰਦਾ ਕਿ ਹੁਣ ਤੇ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਆਪਣੇ ਆਪਣੇ ਹੁੰਦੇ ਆ। ਜਿਸ ਹਿਸਾਬ ਨਾਲ, ਜਿਸ ਤਰੀਕੇ ਦੇ ਨਾਲ, ਮੇਰੇ ਖਿਆਲ ਆਪਣਾ ਕੋਈ ਰਿਸ਼ਤੇਦਾਰ ਵੀ ਇੰਨੀ ਮਦਦ ਨਹੀਂ ਕਰਦਾ, ਇੰਨੀ ਕੇਅਰ ਨਹੀਂ ਕਰਦਾ ਜਿੰਨੀ ਕੇਅਰ ਬਾਦਲ ਸਾਹਿਬ ਨੇ ਕੀਤੀ। ਅੱਧੀ ਅੱਧੀ ਰਾਤ ਜਾ ਕੇ ਮੈਂ ਆਪ ਵੇਖਿਆ ਬਾਰਡਰ ਤੇ ਬਾਦਲ ਸਾਹਿਬ ਨੇ ਜਾ ਕੇ ਲੋਕਾਂ ਦੇ ਨਾਲ ਸੰਪਰਕ ਕੀਤਾ, ਲੋਕਾਂ ਦੀ ਮਦਦ ਕੀਤੀ। ਔਰ ਸਾਨੂੰ ਵੀ ਚਾਹੀਦਾ ਸਾਰਿਆਂ ਨੂੰ ਕਿ ਬਾਦਲ ਸਾਹਿਬ ਦਾ ਸਾਥ ਦਈਏ। ਔਰ ਆਉਣ ਵਾਲੀ ਜਿਹੜੀ ਸਰਕਾਰ, ਹੁਣ ਲੋਕੀ ਕਹਿੰਦੇ ਨੇ, ਲੋਕੀ ਇਸ ਚੀਜ਼ ਨੂੰ ਮਹਿਸੂਸ ਕਰਦੇ ਔਰ ਕਹਿ ਵੀ ਰਹੇ ਨੇ ਕਿ ਕਾਸ਼ ਪੰਜਾਬ ਦੇ ਵਿੱਚ ਅੱਜ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਸਾਨੂੰ ਆਹ ਦਿਨ ਨਹੀਂ ਸੀ ਵੇਖਣੇ ਪੈਣੇ ਜਿਹੜੇ ਦਿਨ ਸਾਨੂੰ ਹੁਣ ਵੇਖਣੇ ਪੈ ਰਹੇ ਆ। ਸੋ ਇਸ ਕਰਕੇ ਤਗੜੇ ਹੋ ਕੇ ਅਕਾਲੀ ਦਲ ਦਾ ਸਾਥ ਦਿਓ। ਹੁਣ ਕੇਜਰੀਵਾਲ ਦਾ ਵੀ ਇੱਕ ਬਿਆਨ ਆਇਆ, ਉਹ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਕਾਰਨ ਲੋਕੇ ਲੋਕਾਂ ਨੂੰ ਮਦਦ ਕਰਨ ਵਾਸਤੇ ਦਿੱਲੀ ਤੋਂ ਫੰਡ ਕਹਿੰਦੇ ਕਿ ਇਕੱਠੇ ਕਰੂਗੀ ਸਾਡੀ ਆਮ ਆਦਮੀ ਪਾਰਟੀ ਦੇ ਵਰਕਰ, ਘਰ ਘਰ ਜਾ ਕੇ ਡੋਨੇਸ਼ਨ ਸਮੱਗਰੀ ਇਕੱਠੀ ਕਰੂਗੀ ਔਰ ਉਹ ਪੰਜਾਬ 'ਚ ਲਿਆ ਕੇ ਦੇਣਗੇ। ਹਲੇ ਇਹਨਾਂ ਨੇ ਇਕੱਠੇ ਕਰਨੇ ਆ ਜਿੰਨਾ ਦੀ ਸਰਕਾਰ ਵਾ, ਔਰ ਇਹਨਾਂ ਨੇ ਉਥੋਂ ਦਿੱਲੀਓਂ ਇਕੱਠੀ ਕਰਨੀ ਸਮੱਗਰੀ ਪੰਜਾਬ ਵਾਸਤੇ, ਔਰ ਸ- ਇੱਧਰ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਬੋਝੇ ਚੋਂ, ਆਪਣੇ ਪੱਲਿਓਂ ਲੋਕਾਂ ਦੀ ਮਦਦ ਕਰ ਰਹੇ ਆ। ਸੋ ਇਸ ਕਰਕੇ ਆਪਾਂ ਅਕਾਲੀ ਦਲ ਦਾ ਸਾਥ ਦੇਣਾ, ਅਕਾਲੀ ਦਲ ਦੀ ਸਰਕਾਰ ਲੈ ਆਓ ਭਾਈ, ਇਹਦੇ ਵਿੱਚ ਹੀ ਭਲਾਈ ਹੈ ਸਾਰਿਆਂ ਦੀ। ਤੇ ਦੂਜੀ ਮੇਰੀ ਬੇਨਤੀ ਹੈ ਕਿ ਸਮਾਜ ਸੇਵੀ ਸੰਸਥਾ ਨੂੰ ਔਰ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਵੀ ਔਰ ਸ਼੍ਰੋਮਣੀ ਕਮੇਟੀ ਨੂੰ ਵੀ ਕਿ ਭਾਈ ਜਿਨ੍ਹਾਂ ਦੇ ਮਕਾਨ ਢੱਠ ਗਏ, ਜਿਨ੍ਹਾਂ ਦੀ ਛੱਤਾਂ ਢੱਠ ਗਈਆਂ ਵਾ, ਸਰਕਾਰ ਨੇ ਤੇ ਪਤਾ ਨਹੀਂ ਕਰਨਾ ਕਿ ਨਹੀਂ ਕਰਨਾ, ਪਰ ਉਹਨਾਂ ਲੋਕਾਂ ਦੀ ਵੀ ਸਾਰ ਲੈਣ ਦੀ ਕਿਰਪਾਲਤਾ ਕਰਨੀ। ਇੰਨੀਆਂ ਬੇਨਤੀਆਂ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।